Public Guardian news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰਦੇ ਹਾਂ ਇਸ ਵੇਲੇ ਦੇ Bulletin ਦਾ। Sangrur Lok Sabha Seat ਲਈ ਕਾਂਗਰਸ ਉਮੀਦਵਾਰ ਸੁਖਪਾਲ ਖਹਿਰਾ ਨੇ ਨਾਮਜ਼ਦਗੀ ਕੀਤੀ ਦਾਖਲ, ਆਪ ਦੇ ਕਾਰਜਕਾਲ ਤੇ ਕੀਤੀ ਟਿੱਪਣੀ। ਗੁਜਰਾਤ ਵਿੱਚ ਭਾਜਪਾ ਆਗੂ ਦੇ ਪੁੱਤਰ ਨੇ ਸ਼ਰੇਆਮ ਪਾਈਆਂ ਫਰਜ਼ੀ ਵੋਟਾਂ, ਕਿਹਾ ਮੇਰੇ ਪਿਓ ਦੀ ਹੈ ਈਵੀਐਮ ਮਸ਼ੀਨ। ਭਾਜਪਾ ਨੇ ਪੰਜਾਬ ਤੋਂ ਐਲਾਨੇ ਤਿੰਨ ਉਮੀਦਵਾਰ, ਫਿਰੋਜ਼ਪੁਰ, ਸ਼੍ਰੀ ਅਨੰਦਪੁਰ ਸਾਹਿਬ ਤੇ ਸੰਗਰੂਰ ਤੋਂ ਐਲਾਨੇ ਗਏ ਉਮੀਦਵਾਰ। ਅੰਬਾਨੀ ਅਡਾਨੀ ਦਾ ਨਾਂ ਲੈ ਕੇ ਨਰਿੰਦਰ ਮੋਦੀ ਨੇ ਰਾਹੁਲ ਗਾਂਧੀ ਤੇ ਚਲਾਏ ਸ਼ਬਦੀ ਤੀਰ, ਕਾਂਗਰਸ ਆਗੂ ਨੇ ਵੀ ਦਿੱਤਾ ਮੋੜਵਾ ਜਵਾਬ। ਹੁਣ ਖਬਰਾਂ ਵਿਸਥਾਰ ਨਾਲ। ਸੁਖਪਾਲ ਖਹਿਰਾ ਨੇ Sangrur Lok Sabha Seat ਲਈ ਬੀਤੇ ਦਿਨ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ। ਇਸ ਮੌਕੇ ਕਾਂਗਰਸ ਤੋਂ ਸੀਨੀਅਰ ਨੇਤਾ ਰਜਿੰਦਰ ਕੌਰ ਭੱਠਲ, ਪਰਮਜੀਤ ਸੀਬੀਆ ਅਤੇ ਹੋਰ ਵਰਕਰ ਤੇ ਨੇਤਾ ਵੀ ਮੌਜੂਦ ਰਹੇ। ਉੱਥੇ ਹੀ Media ਨਾਲ ਗੱਲਬਾਤ ਕਰਦੇ ਹੋਏ ਰਜਿੰਦਰ ਕੌਰ ਭੱਠਲ ਅਤੇ ਸੁਖਪਾਲ ਖਹਿਰਾ ਨੇ ਦੱਸਿਆ ਕਿ ਜਿੱਤ ਉਹਨਾਂ ਦੀ ਹੋਣ ਜਾ ਰਹੀ ਹੈ। ਉੱਥੇ ਹੀ ਦਲਵੀਰ ਗੋਲਡੀ ਉੱਤੇ ਉਹਨਾਂ ਨੇ ਕਿਹਾ ਕਿ ਗੋਲਡੀ ਦੇ ਜਾਣ ਨਾਲ ਸੁਖਪਾਲ ਖਹਿਰਾ ਨੂੰ ਕੋਈ ਫਰਕ ਨਹੀਂ ਪਵੇਗਾ ਤੇ ਉਹ ਇੱਕ ਵੱਡੇ ਚਿਹਰੇ ਨੇ। ਦੱਸ ਦਈਏ ਕਿ ਮੀਤ ਹੇਅਰ ਦੇ ਇੱਕ ਬਿਆਨ ਉੱਤੇ ਟਿੱਪਣੀ ਕਰਦੇ ਹੋਏ ਉਹਨਾਂ ਕਿਹਾ ਕਿ ਮੀਤ ਹੇਅਰ ਖੁਦ ਘਰੋਂ ਬਾਹਰ ਨਹੀਂ ਨਿਕਲਦੇ, ਉਹ ਦੂਸਰੇ ਨੂੰ ਕੀ ਸਲਾਹ ਦੇਣਗੇ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਸੁਖਪਾਲ ਖਹਿਰਾ, ਆਓ ਵੇਖਦੇ ਹਾਂ।
ਬਸ ਕੁਛ ਨਹੀਂ ਜੀ, ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਉੱਤੇ ਐਡੇ ਵੱਡੇ ਪੱਧਰ ਦੇ ਉੱਤੇ ਅੱਜ ਦਾ ਇਕੱਠ ਕੀਤਾ ਔਰ ਬੜਾ ਇਕੱਠ ਠੋਸ ਔਰ ਸਾਰੀਆਂ ਭਾਈਚਾਰਿਆਂ ਦੀ ਇੱਕ ਬਹੁਤ ਨਿਰੋਲ ਇਕੱਤਰਤਾ ਸੀ ਸੰਗਰੂਰ ਦੀ। ਮੈਂ ਇੱਕ ਵੀ ਬੰਦੇ ਨੂੰ ਬਾਹਰੋਂ, ਮੈਂ ਨਹੀਂ ਕਿਹਾ ਕਿਸੇ ਨੂੰ ਕਿ ਕਿਸੇ ਨੇ ਬਾਹਰੋਂ ਆਉਣਾ। ਸਾਰੇ ਨੌ ਦੇ ਨੌ ਅਸੈਂਬਲੀ ਹਲਕਿਆਂ ਵਿੱਚੋਂ ਜਿਹੜੇ ਸਾਡੇ ਸਤਿਕਾਰਯੋਗ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ, ਵਾਰਡਾਂ ਚੋਂ ਕਾਉਂਸਲਰ, ਸਰਪੰਚ, ਪੰਚ ਜੋ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਸਭ ਦਾ ਧੰਨਵਾਦ ਕਰਦਾ। ਮੈਂ ਆਪਣੀ ਪਾਰਟੀ ਦੀ ਲੀਡਰਸ਼ਿਪ, ਪਾਰਟੀ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਦਾ, ਬੀਬੀ ਰਜਿੰਦਰ ਕੌਰ ਭੱਠਲ ਜੀ ਸਮੇਤ ਸਾਡੇ ਜਿਹੜੇ ਇੱਥੇ ਇਲੈਕਸ਼ਨਸ ਲੜੇ ਨੇ ਕਨਸਟੀਟੂਐਂਸੀਆਂ 'ਚ, ਮੇਰੇ ਸਾਡੇ ਤਿੰਨੇ ਜ਼ਿਲ੍ਹਾ ਪ੍ਰਧਾਨ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ, ਅਠਾਰਾਂ ਵੀਹ ਦੇ ਲਾਗੇ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ, ਔਰ ਡਾਊਨ the line sorry machinery ਦਾ ਧੰਨਵਾਦ ਕਰਦਾ।
ਕਿਹੜੇ ਮੁੱਦੇ ਲੈ ਕੇ ਮੇਨ ਚੱਲ ਰਹੇ ਹੋ ਜੀ?
ਮੈਂ ਅੱਜ ਆਊਟਲਾਈਨ ਕੀਤੇ ਨੇ। ਦੇਖੋ, ਜਿਹੜਾ ਤਾਂ ਹੁਣ ਹੋ ਗਿਆ ਆਮ ਆਦਮੀ ਪਾਰਟੀ ਦਾ ਆਲਮੋਸਟ ਪੰਜਾਹ ਫੀਸਦੀ ਕਾਰਜਕਾਲ ਖਤਮ ਹੋ ਗਿਆ ਭਗਵੰਤ ਮਾਨ ਦੀ ਸਰਕਾਰ ਦਾ। ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ। ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ, ਉਹਨਾਂ ਨੇ ਆਪ ਹੀ ਸਿਧਾਂਤ ਤੋੜੇ। ਉਹ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ, ਚਾਹੇ ਉਹ ਸਾਦਗੀ ਦੀ ਪੋਲਿਟਿਕਸ ਸੀ, ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ, ਲੇਕਿਨ ਉਹਨਾਂ ਨੇ ਸਗੋਂ ਉਲਟਾ ਵੀਆਈਪੀ ਕਲਚਰ ਪ੍ਰਮੋਟ ਕੀਤਾ। ਇੱਕ ਉਹ ਕਹਿੰਦੇ ਰਹੇ ਨੇ ਸੀ ਕਿ ਅਸੀਂ ਜਿਹੜਾ ਹੈ ਸਵਰਾਜ ਦਾ ਮਾਡਲ ਲਾਗੂ ਕਰਾਂਗੇ, ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਮ ਆਵਾਮ ਨੂੰ ਲੁੱਕ ਕੇ ਫੈਸਲਾ ਲਵਾਂਗੇ, ਲੇਕਿਨ ਰਾਜ ਸਭਾ ਦੇ ਮੈਂਬਰਸ ਜਿਹੜੇ ਬਣੇ ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ, ਅਸ਼ੋਕ ਲਵਲੀ, ਅਸ਼ੋਕ ਮਿੱਤਲ ਵਰਗੇ ਲਵਲੀ ਯੂਨੀਵਰਸਿਟੀ ਵਾਲੇ ਬਣਾਏ, ਔਰ ਵੀਆਈਪੀ ਦਾ ਤਾਂ ਰਿਕਾਰਡ ਹੀ ਤੋੜਤਾ ਭਗਵੰਤ ਹੋਣਾ ਨੇ। ਹਜ਼ਾਰ ਗਨਮੈਨ ਔਰ ਟੋਯੋਟਾ ਲੈਕਸਸ, ਦਰਜਨਾਂ ਗੱਡੀਆਂ ਕੇਜਰੀਵਾਲ, ਰਾਘਵ ਚੱਢਾ ਉਡਾਈ ਫਿਰਦੇ ਨੇ ਪੰਜਾਬ ਦੀਆਂ। ਸੋ ਦੇਅਰਫੋਰ ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ, ਉਹਦੇ ਤੇ ਬਾਅਦ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ। ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ, ਜਿਹਦੇ 'ਚ ਮੈਂ ਸਮਝਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀ ਆ, ਕਿਉਂਕਿ ਅੱਜ ਪੰਜਾਬ ਆਲਮੋਸਟ ਤਿੰਨ ਲੱਖ ਤੇ ਚਾਲੀ ਚੂਲੀ ਹਜ਼ਾਰ ਕਰੋੜ ਦਾ ਕਰਜ਼ਈ ਹੋ ਗਿਆ, ਜਿਸ ਕਰਜ਼ੇ ਵਿੱਚ ਹੁਣੇ ਸੱਤਰ ਹਜ਼ਾਰ ਕਰੋੜ ਤਾਂ ਇਹਨਾਂ ਨੇ ਦੋ ਸਾਲ 'ਚ ਇਜ਼ਾਫਾ ਕੀਤਾ। ਹੁਣ ਇਸ ਕਰਜ਼ੇ ਦੇ ਮਾਰ ਚੋਂ, ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ, ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਦੀ ਆ ਔਰ ਛੋਟੇ ਵਪਾਰੀ ਦੁਕਾਨਦਾਰ ਦੀ, ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ, ਦਲਿਤਾਂ ਤੇ ਐਸੀਆਂ ਦੀ ਇਹਦੀ ਤਰਾਸਦੀ ਚੋਂ ਪੰਜਾਬ ਨੂੰ ਕਿੱਦਾਂ, ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ, ਇਹ ਹਲੇ just a kind of a trailer for the road show that we intend to build for two thousand twenty-seven। ਹਾਲਾਂਕਿ ਅੱਜ ਦੋ ਹਜ਼ਾਰ ਚੌਵੀ ਆ, ਲੇਕਿਨ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਪੰਜਾਬ ਦਾ ਰਸਤਾ ਬਾਹਰ ਦਾ ਦਿਖਾਇਆ। ਉਹਦੇ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਇਸ਼ੂ ਕਿ ਜਿਹੜਾ ਸਾਡਾ ਪੰਜਾਬ ਇਹ ਲੈਂਡਲੌਕਡ ਸਟੇਟ ਹੈ। ਪੰਜਾਬ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਪਾਣੀ ਨੂੰ ਛੱਡ ਕੇ ਨਹੀਂ ਗਏ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ ਚੌਦਾਂ ਲੱਖ ਦੇ ਕਰੀਬ ਟਿਊਬਵੈੱਲ ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪੰਪ ਆਊਟ ਕੀਤਾ ਪਾਣੀ, ਗਰਾਊਂਡ ਵਾਟਰ, ਕਿ ਨਾਸਾ ਦੀਆਂ ਸੈਟਲਾਈਟਸ ਜਿਹੜੀਆਂ ਨੇ ਅਮਰੀਕਾ ਦੀਆਂ, ਉਹਨਾਂ ਨੇ ਸਾਨੂੰ ਰੈੱਡ ਬਲਾਕ 'ਚ ਕੀਤਾ। ਈਵਨ ਸਾਡੀ ਆਪਣੀ government of India the ground water report, ਉਹ ਮੇਰੀ ਗੱਡੀ 'ਚ ਪਈ ਹੈਗੀ ਆ, ਉਸ ਅਨੁਸਾਰ ਪਾਰਟਿਕੂਲਰਲੀ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ, ਬਲਕਿ ਮਾਲਵਾ ਰੀਜਨ ਇਹ ਲਾਲ ਧੱਬੇ ਵਿੱਚ ਆ ਔਰ ਇਹ ਕਈ।
ਲੋਕ ਸਭਾ ਚੋਣਾਂ ਦੇ ਤੀਜੇ ਫੇਜ਼ ਦੀ VOTING ਦੌਰਾਨ ਗੁਜਰਾਤ ਵਿੱਚ ਭਾਜਪਾ ਆਗੂ ਦੇ ਪੁੱਤ ਨੇ ਬੂਥ ਕੈਪਚਰਿੰਗ ਕੀਤੀ ਹੈ। ਇਸ ਨੂੰ ਸੋਸ਼ਲ Media ਤੇ ਲਾਈਵ ਤੱਕ ਕਰ ਦਿੱਤਾ। ਇਹ ਮਾਮਲਾ ਮਹੀਸਾਗਰ ਜ਼ਿਲ੍ਹੇ ਦੇ ਦਾਹੋਦ ਲੋਕ ਸਭਾ ਸੀਟ ਦਾ ਹੈ। ਵੀਡੀਓ ਵਿੱਚ ਮੁਲਜ਼ਮ ਵਿਜੇ ਭਾਬੋਰ ਆਪਣੇ ਸਾਥੀਆਂ ਨੂੰ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਈਐਮ ਤਾਂ ਮੇਰੇ ਪਿਓ ਦੀ ਹੈ। ਦਾਹੋਦ ਲੋਕ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਪ੍ਰਭਾਬੇਨ ਤਵਿਆੜ ਨੇ ਕੇਸ ਦਰਜ ਕਰਾਇਆ ਹੈ। ਚੋਣ ਕਮਿਸ਼ਨ ਨੇ ਜ਼ਿਲ੍ਹਾ ਅਧਿਕਾਰੀ ਤੋਂ ਰਿਪੋਰਟ ਵੀ ਮੰਗੀ ਹੈ। ਹੁਣ ਤੱਕ ਦੋ ਲੋਕਾਂ ਨੂੰ ਇਸ ਮਾਮਲੇ ਵਿੱਚ ਹਿਰਾਸਤ ਵਿੱਚ ਲਿਆ ਗਿਆ, ਜਦਕਿ ਮੁੱਖ ਮੁਲਜ਼ਮ ਵਿਜੇ ਫਰਾਰ ਹੈ। ਵਿਜੇ ਨੇ ਬੂਥ ਕੈਪਚਰਿੰਗ ਦੀ ਸੋਸ਼ਲ Media ਤੇ ਸਾਢੇ ਚਾਰ ਮਿੰਟ ਤੋਂ ਜ਼ਿਆਦਾ ਦੀ ਲਾਈਵ ਰਿਕਾਰਡਿੰਗ ਕੀਤੀ। ਇਸ ਦੌਰਾਨ ਉਹ ਆਪਣੇ ਸਾਥੀਆਂ ਨਾਲ ਗੱਲ ਕਰਦਾ ਨਜ਼ਰ ਆ ਰਿਹਾ ਹੈ। ਦੋਸ਼ ਹੈ ਕਿ ਉਸਨੇ ਚੋਣ ਮੁਲਾਜ਼ਮਾਂ ਨਾਲ ਵੀ ਬਦਸਲੂਕੀ ਕੀਤੀ। ਮੁਲਜ਼ਮ ਦੇ ਪਿਤਾ ਦਾਹੋਦ ਤਾਲੁਕਾ ਦੇ ਮੁਖੀ ਰਹਿ ਚੁੱਕੇ ਨੇ। ਇਹ ਵੀ ਦਾਅਵਾ ਕੀਤਾ ਗਿਆ ਕਿ ਵਿਜੇ ਨੇ ਲਾਈਵ ਸਟ੍ਰੀਮਿੰਗ ਦੌਰਾਨ ਈਵੀਐਮ ਆਪਣੇ ਨਾਲ ਲਿਜਾਣ ਦੀ ਗੱਲ ਕਹੀ ਸੀ। ਐਫ ਆਈ ਆਰ ਹੋਣ ਦੇ ਬਾਅਦ ਵਿਜੇ ਨੇ ਵੀਡੀਓ ਡਿਲੀਟ ਕਰ ਦਿੱਤਾ, ਪਰ ਉਦੋਂ ਤੱਕ ਲੋਕ ਇਸ ਬੂਥ ਕੈਪਚਰਿੰਗ ਦੀ ਘਟਨਾ ਨੂੰ ਦੇਖ ਚੁੱਕੇ ਸੀ। ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਵੱਲ।
બાબોર ચાલે ભાઈ, ને મન કાકા માટ ચોદી નાખી અમે બીજેપી. એટલે પપ્પુ કાકા ઘેર આલી ગઈ પછી.
મારે લોહે
હારું હેડો. હાર.
હા, વાંધો નહીં, હેડો પછી મળીએ. કામ ચાલુ જ ને થઈ જ રહું, ફોન કરે તમને. હવે નંબર હે, હું કોઈ લઈ લેતે, હું લઈ લે હમણાં ચાલુ ઉપર હું આવું લઈ લઉં, ફોન કરું. બાણું પાસઠ સોળ તેતાલીસ અઠ્ઠાણું, બાણું પાસઠ સોળ તેતાલીસ અઠ્ઠાણું. ઓકે, નાખો તો કઈ નાખો, ફટાફટ બોલો યાર. અરે ભાઈ, દુફા ફાયર જ હોય મારા ભાઈ, ભાઈનું જ ચાલે. બીજે બીજે ભાભોર એટલે વાત ખલાસ, એક જ ચાલે ભાભોર. મશીન બસીન બધું આપણા બાપનું જ છે. મશીન હે આવા બાપનું જ છે. ને મારા કાકા, આમ હે, આમ આમ આમ, એક જ ચાલે. ચલો અશોક કાકા, ફટાફટ ફટાફટ દબાવો. અશોક કાકા, કપા બોલો બોલો, હું દબાવું, હું દબાવું જ છું. દબાવજો, દબાવો. ચલો રેડી, ગ્રેડ આપો. હા, ready ready ready, okay done. Jaswant Babu done. કોઈનું ના કામ લાગે ભાઈ, એક જ ચાલે વિજય ભાભોર. વાત ચોદાઈ લે. એટલે એટલે હું દબાવું છું ને, તમે ટેન્શન નું કામ કરો છો. સાહેબ સાહેબ ને હું મારો લંડ ખબર પડે, હું બેઠો નહીં, દબાવવાનું જ આપણે દબાઈએ, કોઈનું ના ચાલે, એક જ ચાલે, વિજય ભાભોર ચાલે. એટલે યાર પટાવો ને યાર, ટાઈમ વેસ્ટ મત કરો. જોધું લે આને કોઈ યાર, બાકી હું આ મશીન લઈને જતો રે ઘેરે, હમણાં થાક્યો હું આ લોકોથી બાદ છો. ફટાફટ લાવો, બાકી આ મશીન ઘેર લઈ જઈએ હમણાં હું. હા, એટલે તમે ત્યાં કરો ને તે દબાઈ દે, આ આ બધું દબાઈ જાય, તમારે ટેન્શન નહીં કરવાનું. હા, દબાઈ દીધું મેં, દબાઈ દીધું, તમે જો પતી ગઈ વાત.
Lok Sabha election ਦੋ ਹਜ਼ਾਰ ਚੌਵੀ ਦੇ ਲਈ ਭਾਜਪਾ ਨੇ ਪੰਜਾਬ ਵਿੱਚ ਉਮੀਦਵਾਰਾਂ ਦੀ ਇੱਕ ਹੋਰ ਸੂਚੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਵਿੱਚ ਤਿੰਨ ਉਮੀਦਵਾਰਾਂ ਦੇ ਨਾਮ ਦਾ ਐਲਾਨ ਕੀਤਾ ਗਿਆ ਹੈ। ਇਸ ਸੂਚੀ ਦੇ ਮੁਤਾਬਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਡਾਕਟਰ ਸੁਭਾਸ਼ ਸ਼ਰਮਾ, ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਅਤੇ ਸੰਗਰੂਰ ਤੋਂ ਅਰਵਿੰਦ ਖੰਨਾ ਦੇ ਨਾਮ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਪੰਜਾਬ 'ਚ ਨਾਮਜ਼ਦਗੀ ਪ੍ਰਕਿਰਿਆ ਚੌਦਾਂ ਮਈ ਤੱਕ ਹੋਵੇਗੀ। ਸੂਬੇ ਵਿੱਚ ਵੋਟਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਇਹ ਦੋ ਕਰੋੜ ਚੌਦਾਂ ਲੱਖ ਇੱਕੀ ਹਜ਼ਾਰ ਪੰਜ ਸੌ ਪਚਵੰਜਾ ਹੈ, ਜਿਸ ਵਿੱਚ ਪੁਰਸ਼ ਵੋਟਾਂ ਦੀ ਗਿਣਤੀ ਇੱਕ ਕਰੋੜ ਬਾਰਾਂ ਲੱਖ ਸਤਾਹਠ ਹਜ਼ਾਰ ਉੱਨੀ ਤੇ ਮਹਿਲਾ ਵੋਟਰਾਂ ਦੀ ਗਿਣਤੀ ਇੱਕ ਕਰੋੜ ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਸਤਾਹਠ ਹੈ, ਜਦਕਿ ਸੂਬੇ ਵਿੱਚ ਪੰਜ ਲੱਖ ਅਠਾਈ ਹਜ਼ਾਰ ਅੱਠ ਸੌ ਚੌਂਹਠ ਅਜਿਹੇ ਵੋਟਰ ਨੇ ਜੋ ਇਸ ਸਾਲ ਪਹਿਲੀ ਵਾਰੀ ਵੋਟ ਪਾਉਣਗੇ, ਭਾਵ ਜੋ ਅਠਾਰਾਂ ਸਾਲ ਦੀ ਉਮਰ ਪੂਰੀ ਕਰ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਬੀਜੇਪੀ ਵੱਲੋਂ ਬਾਰਾਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ, ਪਰ ਅਜੇ ਸ਼੍ਰੀ ਫਤਿਹਗੜ੍ਹ ਸੀਟ ਤੇ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਦੋਸ਼ ਲਾਇਆ ਕਿ ਪਿਛਲੇ ਪੰਜ ਸਾਲਾਂ ਤੋਂ ਸਵੇਰੇ ਉੱਠਦੇ ਹੀ ਅੰਬਾਨੀ ਅਤੇ ਅਡਾਨੀ ਦੇ ਨਾਂ ਦੀ ਮਾਲਾ ਜਪਣ ਵਾਲੇ ਕਾਂਗਰਸ ਦੇ ਸ਼ਹਿਜ਼ਾਦੇ ਨੇ ਉਹਨਾਂ ਤੋਂ ਕਿੰਨਾ ਮਾਲ ਉਠਾਇਆ ਹੈ, ਜੋ ਲੋਕ ਸਭਾ ਚੋਣਾਂ ਦਾ ਐਲਾਨ ਹੁੰਦੇ ਹੀ ਉਹਨਾਂ ਦੋਹਾਂ ਨੂੰ ਗਾਲਾਂ ਕੱਢਣੀਆਂ ਬੰਦ ਕਰ ਦਿੱਤੀਆਂ। ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਦਾ ਨਾਂ ਲਏ ਬਿਨਾਂ ਉਹਨਾਂ ਨੇ ਦਾਲ 'ਚ ਕੁਝ ਕਾਲਾ ਹੋਣ ਦਾ ਖਦਸ਼ਾ ਜ਼ਾਹਿਰ ਕੀਤਾ। ਚੋਰੀ ਦਾ ਮਾਲ ਹੈ, ਟੈਂਪੂ ਭਰ ਭਰ ਕੇ ਤੁਸੀਂ ਪਾਇਆ ਹੈ ਤੇ ਉਹਨਾਂ ਨੂੰ ਇਸ ਦਾ ਜਵਾਬ ਦੇਣ ਲਈ ਆਖਿਆ ਸੀ, ਤਾਂ ਹੁਣ ਅੱਗੋਂ ਇਸ ਦਾ ਜਵਾਬ ਦਿੱਤਾ ਏ। ਕਾਂਗਰਸ ਆਗੂ ਰਾਹੁਲ ਗਾਂਧੀ ਨੇ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੁਣੌਤੀ ਦਿੱਤੀ ਹੈ ਕਿ ਉਹ ਇਸ ਗੱਲ ਦੀ ਸੀਬੀਆਈ ਜਾਂ ਈਡੀ ਤੋਂ ਜਾਂਚ ਕਰਵਾਉਣ ਕਿ ਕੀ ਉਦਯੋਗਪਤੀ ਅਡਾਨੀ ਅਤੇ ਅੰਬਾਨੀ ਨੇ ਉਹਨਾਂ ਦੀ ਪਾਰਟੀ ਨੂੰ ਟੈਂਪੂ ਰਾਹੀਂ ਪੈਸਾ ਭੇਜਿਆ ਹੈ। ਹੋਰ ਕੀ ਕੁਝ ਕਿਹਾ ਜਵਾਬ ਦੇ ਵਿੱਚ ਰਾਹੁਲ ਗਾਂਧੀ ਨੇ, ਆਓ ਵੇਖਦੇ ਹਾਂ।
नमस्कार मोदी जी, थोड़ा सा घबरा गए क्या? नॉर्मली आप बंद कमरों में अदानी जी अंबानी जी की बात करते हो, पहली बार आपने पब्लिक में अदानी अदानी अंबानी बोला। और आपको यह भी मालूम कि ये टेम्पो में पैसा देते हैं, क्या ये आपका पर्सनल एक्सपीरियंस है क्या? एक काम कीजिए, सीबीआईडी को इनके पास भेजिए ना, पूरी जानकारी करिए, इंक्वायरी कराइए, जल्दी से जल्दी कराइए, घबराइए मत मोदी जी। और मैं देश को फिर से दोहरा के कह रहा हूं, जितना पैसा नरेंद्र मोदी जी ने इनको दिया है ना, उतना ही पैसा हम हिंदुस्तान के गरीब लोगों को देने जा रहे हैं। महालक्ष्मी योजना, पहली नौकरी पक्की योजना, इन योजनाओं के माध्यम से करोड़ों लाखपति बनाएंगे हम। इन्होंने बाईस अरबपति बनाए हैं, हम करोड़ों लाखपति बनाएंगे।
ਹਾਲ ਦੀ ਘੜੀ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian news. ਸਤਿ ਸ਼੍ਰੀ ਅਕਾਲ।